ਪੰਜਾਬ ਵਿੱਚ ਗੈਂਗਸਟਰ ਤਾਂ ਬਹੁਤ ਸਨ, ਪਰ ਇੱਕ ਨਾਮ ਅਜਿਹਾ ਵੀ ਸੀ ਜਿਸ ਨੇ ਛੋਟੀ ਉਮਰ ਵਿੱਚ ਹੀ ਪੂਰੇ ਸੂਬੇ 'ਚ ਆਪਣਾ ਨਾਮ ਬਣਾ ਲਿਆ। ਇਸ ਗੈਂਗਸਟਰ ਦਾ ਨਾਮ Rupinder Gandhi ਸੀ। Rupinder Gandhi ਬਾਰੇ ਲੋਕਾਂ ਦੀਆਂ ਦੋ ਰਾਵਾਂ ਨੇ। ਜਿੱਥੇ ਨੌਜਵਾਨ ਉਸ ਨੂੰ ਯੂਥ ਆਈਕਨ ਮੰਨਦੇ ਸਨ, ਉੱਥੇ ਪੰਜਾਬ ਦੇ ਪਿੰਡਾਂ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਉਸ ਨੂੰ ਗਰੀਬਾਂ ਦਾ ਮਸੀਹਾ ਕਿਹਾ ਜਾਂਦਾ ਸੀ। ਹਾਲਾਂਕਿ ਪੰਜਾਬ ਪੁਲਿਸ ਦੇ ਰਿਕਾਰਡ ਵਿੱਚ ਉਹ ਪੰਜਾਬ ਦੇ ਬਦਨਾਮ ਗੈਂਗਸਟਰਾਂ ਵਿੱਚੋਂ ਇੱਕ ਸੀ। Rupinder Singh oujla ਦਾ ਜਨਮ ਦੋ ਅਕਤੂਬਰ ਉੱਨੀ ਸੌ ਉਨਾਸੀ ਨੂੰ ਪੰਜਾਬ ਦੀ ਖੰਨਾ ਤਹਿਸੀਲ ਦੇ ਪਿੰਡ ਰਸੂਲੜਾ ਵਿੱਚ ਹੋਇਆ ਸੀ। ਕਿਉਂਕਿ ਉਹਨਾਂ ਦਾ ਜਨਮ ਗਾਂਧੀ ਜਯੰਤੀ ਤੇ ਹੋਇਆ ਸੀ, ਇਸ ਲਈ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਨਾਂ Rupinder Gandhi ਰੱਖਿਆ। ਜਦੋਂ ਰੁਪਿੰਦਰ ਵੱਡਾ ਹੋਇਆ ਤਾਂ ਉਹ ਸਕੂਲ ਵਿੱਚ ਇੱਕ ਚੰਗਾ ਵਿਦਿਆਰਥੀ ਸੀ ਅਤੇ ਇੱਕ ਮਹਾਨ ਰਾਸ਼ਟਰੀ ਪੱਧਰ ਦਾ ਫੁੱਟਬਾਲ ਖਿਡਾਰੀ ਵੀ ਸੀ। ਉਚੇਰੀ ਸਿੱਖਿਆ ਲਈ ਰੁਪਿੰਦਰ ਪੰਜਾਬ ਯੂਨੀਵਰਸਿਟੀ ਗਿਆ, ਜਿੱਥੇ ਉਸਨੇ Gandhi group of students union ਦਾ ਗਠਨ ਕਰਕੇ ਆਪਣੇ ਆਪ ਨੂੰ ਇੱਕ ਵਿਦਿਆਰਥੀ ਆਗੂ ਵਜੋਂ ਸਥਾਪਿਤ ਕੀਤਾ। ਪੰਜਾਬ ਵਿੱਚ ਲੋਕ Rupinder Gandhi ਨੂੰ ਯੂਥ ਆਈਕਨ ਮੰਨਦੇ ਸਨ। ਉਸ ਦੀ ਫੈਨ ਫੋਲੋਇੰਗ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਅਤੇ ਚੰਡੀਗੜ੍ਹ ਦੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਤਿੰਨ ਲੱਖ ਤੋਂ ਵੱਧ ਵਿਦਿਆਰਥੀ Gandhi group of students union ਨਾਲ ਜੁੜੇ ਹੋਏ ਸਨ। ਉਹ ਦੋ ਹਜ਼ਾਰ ਇੱਕ ਵਿੱਚ ਬਾਈ ਸਾਲ ਦੀ ਉਮਰ ਵਿੱਚ ਸਰਪੰਚ ਵੀ ਬਣੇ। ਗਾਂਧੀ ਪਿੰਡ ਦੇ ਲੋਕਾਂ ਲਈ ਜਿੱਥੇ ਰੁਪਿੰਦਰ ਸਿੰਘ ਸਧਾਰਨ ਅਤੇ ਮਦਦਗਾਰ ਵਿਅਕਤੀ ਸੀ, ਉੱਥੇ ਰਸੂਲੜਾ ਪਿੰਡ ਤੋਂ ਬਾਹਰ ਰਹਿੰਦੇ ਲੋਕਾਂ ਲਈ ਉਹ ਇੱਕ ਬਦਨਾਮ ਗੈਂਗਸਟਰ ਸੀ। ਰੁਪਿੰਦਰ ਬਾਰੇ ਕਈ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਵੀ ਉਹ ਪਿੰਡ ਆਇਆ ਤਾਂ ਉਸਨੇ ਸਾਰਿਆਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ, ਕੁੜੀਆਂ ਦੇ ਵਿਆਹ 'ਚ ਪੈਸੇ ਖਰਚ ਕੀਤੇ ਅਤੇ ਵਿਦਿਆਰਥੀਆਂ ਦੀ ਮਦਦ ਕੀਤੀ। ਉਹਨਾਂ ਸਰਪੰਚ ਵਜੋਂ ਵੀ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਈਆਂ। ਉਂਝ ਕੁਝ ਦਾ ਮੰਨਣਾ ਸੀ ਕਿ ਪਿੰਡ ਵਿੱਚ ਭਾਵੇਂ ਉਹ ਹਥਿਆਰਾਂ ਸਮੇਤ ਨਹੀਂ ਨਜ਼ਰ ਆਏ, ਪਰ ਉਸ ਲਈ ਹਰ ਕਿਸੇ ਦੇ ਮਨ ਵਿੱਚ ਡਰ ਸੀ। ਇਸ ਕਰਕੇ ਕਿਸੇ ਨੇ ਵੀ ਚੋਣ ਵਿੱਚ ਉਸ ਖਿਲਾਫ ਨਾਮਜ਼ਦਗੀ ਦਾਖਲ ਨਹੀਂ ਕੀਤੀ। Rupinder Gandhi ਦੇ ਕਰੀਬੀਆਂ ਦਾ ਕਹਿਣਾ ਹੈ ਕਿ ਵਿਦਿਆਰਥੀ ਆਗੂ ਅਤੇ ਸਰਪੰਚ ਬਣਨ ਤੋਂ ਬਾਅਦ ਉਸ ਦੀ ਜ਼ਿੰਦਗੀ ਬਦਲ ਗਈ ਸੀ। ਜਿੱਥੇ ਹੀ ਇੱਕ ਪਾਸੇ ਉਸ ਦੇ ਪ੍ਰਸ਼ੰਸਕਾਂ ਦੀ ਗਿਣਤੀ ਵੱਧ ਰਹੀ ਸੀ, ਉੱਥੇ ਹੀ ਦੂਜੇ ਪਾਸੇ ਅਪਰਾਧ ਅਤੇ ਰਾਜਨੀਤੀ ਦੇ ਕੁਝ ਲੋਕ ਉਸ ਦੀ ਪ੍ਰਸਿੱਧੀ ਨੂੰ ਰਾਹ ਦਾ ਰੋੜਾ ਸਮਝਦੇ ਸੀ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਗਾਂਧੀ ਖਿਲਾਫ ਚੰਡੀਗੜ੍ਹ ਹੋਰ ਥਾਵਾਂ ਤੇ ਲੜਾਈ ਝਗੜੇ ਕਰਕੇ ਕਈ ਮਾਮਲੇ ਦਰਜ ਹਨ। ਇਹ ਪੰਜ ਸਤੰਬਰ ਦੋ ਹਜ਼ਾਰ ਤਿੰਨ ਦੀ ਗੱਲ ਹੈ। Rupinder Gandhi ਆਪਣੇ ਦੋਸਤਾਂ ਨਾਲ ਸਕੂਟਰ ਤੇ ਜਾ ਰਿਹਾ ਸੀ। ਇਸ ਨੂੰ ਸਮਰਾਲਾ ਰੋਡ ਤੇ ਅਗਵਾ ਕਰ ਲਿਆ ਗਿਆ। ਇਸ ਤੋਂ ਬਾਅਦ ਸਲੂਦੀ ਪਿੰਡ ਵਿੱਚ ਇਸ ਦਾ ਕਤਲ ਕਰ ਦਿੱਤਾ ਗਿਆ। ਕਤਲ ਤੋਂ ਦਸ ਦਿਨ ਬਾਅਦ ਉਸ ਦੀ ਲਾਸ਼ ਭਾਖੜਾ ਨਹਿਰ ਵਿੱਚੋਂ ਮਿਲੀ। ਉਸ ਦੇ ਹੱਥ ਅਤੇ ਗੋਡੇ ਟੁੱਟ ਗਏ ਸਨ ਅਤੇ ਉਸ ਦੇ ਸਰੀਰ ਤੇ ਦੋ ਗੋਲੀਆਂ ਲੱਗੀਆਂ ਸਨ। ਇਸ ਤੋਂ ਬਾਅਦ Rupinder Gandhi ਦੇ ਕਤਲ ਵਿੱਚ ਸ਼ਾਮਲ ਗਿਆਰਾਂ ਵਿਅਕਤੀਆਂ ਦੇ ਨਾਂ ਸਾਹਮਣੇ ਆਏ, ਜੋ ਸੂਬੇ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਹਨ।